ਅੱਜ ਦੀ ਕਹਾਣੀ ਰਿਸ਼ਮਾਂ ਦੇ ਰਾਹੀ, ਲੇਖਿਕਾ ਸਿਮਰਜੀਤ ਕੌਰ ਜੱਸੀ ਜੀ। ਅੰਬਰ ਦੇ ਟਿਮਟਿਮਾਉਂਦੇ ਤਾਰਿਆਂ ਦੀ ਲੋ, ਸਰੀਂਹ ਦੇ ਦਰੱਖਤ 'ਤੇ ਬੈਠੀ ਕੋਚਰੀ ਦੀਆਂ ਜਗਦੀਆਂ ਅੱਖਾਂ, ਕਦੇ-ਕਦੇ ਚੱਲਦਾ ਹਵਾ ਦਾ ਤੇਜ਼ ਬੁੱਲਾ ਉਸ ਦੇ ਵਾਲਾਂ ਨੂੰ ਸਹਿਲਾ ਜਾਂਦਾ। ਉਸ ਦੇ ਕੁੜਤੇ 'ਚੋਂ ਚੋ ਰਿਹਾ ਮੁੜ੍ਹਕਾ ਥੋੜ੍ਹੀ ਕੁ ਠੰਢਕ ਦਿੰਦਾ, ਉਸ ਨੂੰ ਬੜਾ ਸਕੂਨ ਮਿਲਦਾ। ਖੇਤ ਵਿੱਚ ਬੰਬੀ ਕੋਲ ਬਣਿਆ ਕੱਚਾ ਜਿਹਾ ਕਮਰਾ, ਕੋਲ ਲੰਮ-ਤਲੰਮੀ ਟਾਹਲੀ, ਸਰੀਂਹ ਗੋਲ ਛਤਰੀ ਦੀ ਤਰ੍ਹਾਂ ਫੈਲੀਆਂ ਦੋ ਨਿੰਮਾਂ, ਲਾਗੇ ਹੀ ਖੜ੍ਹਾ ਛੋਟਾ ਜਿਹਾ ਤੂਤ, ਜਿਹੜਾ ਉਸ ਦੇ ਬਾਪੂ ਨੇ ਪਿਛਲੇ ਸਾਲ ਹੀ ਨਹਿਰ ਦੀ ਪਟੜੀ ਤੋਂ ਖੁੰਘ ਕੇ ਲਿਆਂਦਾ ਸੀ। ਕਮਰੇ ਦੀ ਛੱਤ 'ਤੇ ਪਿਆ ਨਵਾਰ ਦਾ ਬੁਣਿਆ ਮੰਜਾ ਤੇ ਚਿੱਟੇ ਰੰਗ ਦੀ ਚਾਦਰ ਉੱਤੇ, ਜਿਹੜੀ ਸ਼ਰਨੀ ਨੇ ਆਪਣੇ ਹੱਥੀਂ ਕੱਢ ਕੇ ਕਰਮਪਾਲ ਨੂੰ ਦਿੱਤੀ ਸੀ। ਉਸ ਨੇ ਗੱਭੇ ਸਿਰਫ਼ ਇੱਕ ਫੁੱਲ ਪਾਇਆ ਸੀ। ਪੰਜ ਜਮਾਤਾਂ ਪੜ੍ਹੀ ਹੋਣ ਕਰਕੇ ਕਰਮਪਾਲ ਦੇ ਨਾਮ ਦਾ ਕੱਕਾ ਅੱਖਰ ਵੀ ਇੱਕ ਕੋਨੇ 'ਚ ਪਾ ਦਿੱਤਾ ਸੀ। ਕਰਮਪਾਲ ਉਸ ਚਾਦਰ ਨੂੰ ਹਮੇਸ਼ਾ ਖੇਤ ਵਿੱਚ ਬਣੇ ਕਮਰੇ ਵਿੱਚ ਹੀ ਰੱਖਦਾ। ਜਿਸ ਦਿਨ ਵੀ ਉਸ ਦੀ ਖੇਤ ਵਿੱਚ ਪਾਣੀ ਦੀ ਵਾਰੀ ਹੁੰਦੀ ਜਾਂ ਕਦੇ ਰਾਖੀ ਲਈ ਉਸਨੂੰ ਖੇਤ ਰੁਕਣਾ ਪੈਂਦਾ, ਤਾਂ ਉਹ ਅਕਸਰ ਸ਼ਰਨੀ ਨੂੰ ਕੱਢੀ ਚਾਦਰ ਉੱਪਰ ਲੈ ਕੇ ਸੌਂਦਾ ਜਾਂ ਵਿਛਾ ਕੇ ਸੌਂਦਾ। ਅੱਜ ਵੀ ਖੇਤ ਉਹ ਪਾਣੀ ਦੀ ਵਾਰੀ ਲਾਉਣ ਆਇਆ ਸੀ। ਉਸ ਦਾ ਬਾਪੂ ਵੀ ਨਾਲ ਸੀ। ਉਹ ਪਾਣੀ ਲਾ ਕੇ ਘਰ ਮੁੜ ਗਿਆ ਸੀ, ਪਰ ਕਰਮਪਾਲ ਨੇ ਖੇਤ ਵਿੱਚ ਹੀ ਸੌਣ ਦਾ ਇਰਾਦਾ ਬਣਾ ਲਿਆ। ਕਦੇ-ਕਦੇ ਉਸ ਨੂੰ ਬੰਬੀ 'ਤੇ ਬਣੇ ਕਮਰੇ ਦੀ ਛੱਤ 'ਤੇ ਸੌਣਾ ਚੰਗਾ ਲੱਗਦਾ ਸੀ। ਕੋਲ ਦੀ ਲੰਘਦੇ ਖੰਭੇ ਦੀ ਤਾਰ ਵਿੱਚ ਉਹਨਾਂ ਕੁੰਡੀ ਲਗਾ ਕੇ ਇੱਕ ਬਲਬ ਲਗਾ ਜਗਦਾ ਕਰ ਲਿਆ ਸੀ। ਛੱਤ 'ਤੇ ਪਿਆ ਕਰਮਪਾਲ ਸ਼ਰਨੀ ਦੇ ਸੁਪਨਿਆਂ ਵਿੱਚ ਉੱਸਰ ਵੱਟੇ ਲੈ ਰਿਹਾ ਸੀ। ਪਿਛਲੇ ਇੱਕ ਮਹੀਨੇ ਤੋਂ ਉਹ ਦੋਨੋਂ ਮਿਲੇ ਹੀ ਨਹੀਂ। ਸ਼ਰਨੀ ਦਾ ਪਿੰਡ ਉਸ ਦੇ ਪਿੰਡ ਤੋਂ ਕੁਝ ਕੋਹਾਂ ਦੂਰ 'ਤੇ ਸੀ। ਉਹ ਕਦੇ-ਕਦੇ ਸਾਈਕਲ ਉਠਾ ਕੇ ਚਲਾ ਜਾਂਦਾ। ਸ਼ਰਨੀ ਦੇ ਘਰ ਅੱਗੋਂ ਦੀ ਲੰਘਦਾ। ਕਦੇ-ਕਦੇ ਸ਼ਰਨੀ ਛੱਤ 'ਤੇ ਫਿਰਦੀ ਦਿਖ ਪੈਂਦੀ। ਕਦੇ ਉਸ ਨੂੰ ਨਿਰਾਸ਼ ਮੁੜਨਾ ਪੈਂਦਾ। ਦੋਨਾਂ ਪਿੰਡਾਂ ਦੇ ਕੁਝ ਕੁ ਖੇਤ ਸਾਂਝੇ ਸਨ। ਇਹ ਰੱਬ ਦੀ ਮਿਹਰ ਹੀ ਸੀ ਕਿ ਸ਼ਰਨੀ ਤੇ ਕਰਮਪਾਲ ਦੇ ਖੇਤਾਂ ਵਿਚਕਾਰ ਦੀ ਇੱਕ ਕੱਚੀ ਪਹੀ ਲੰਘਦੀ ਸੀ। ਸਿਆਲਾਂ ਵਿੱਚ ਕਦੇ-ਕਦੇ ਸ਼ਰਨੀ ਆਪਣੀ ਮਾਂ ਤੇ ਚਾਚੀ ਨਾਲ ਨਰਮਾ ਚੁਗਣ ਵੀ ਆਉਂਦੀ। ਕਰਮਪਾਲ ਉਹਨਾਂ ਦਿਨਾਂ ਵਿੱਚ ਪੂਰਾ-ਪੂਰਾ ਦਿਨ ਖੇਤ ਵਿੱਚ ਹੀ ਰਹਿੰਦਾ। ਦੋਨੋਂ ਅਣਗਿਣਤ ਵਾਰ ਇੱਕ ਦੂਜੇ ਨੂੰ ਤੱਕਦੇ, ਇਸ਼ਾਰੇ ਕਰਦੇ। ਕਦੇ-ਕਦੇ ਮੌਕਾ ਮਿਲਦਾ ਤਾਂ ਪਲ ਭਰ ਕੋਈ ਗੱਲ ਸਾਂਝੀ ਕਰ ਲੈਂਦੇ। ਹਾੜ੍ਹੀ ਦੇ ਰੁੱਤੇ ਵੀ ਸ਼ਰਨੀ ਕਿਤੇ ਕਿਸੇ ਦਿਨ ਖੇਤ ਆ ਜਾਂਦੀ। ਅਕਸਰ ਉਸ ਦੀ ਮਾਂ ਜਾਂ ਚਾਚੀ ਉਹਦੇ ਨਾਲ ਹੁੰਦੀਆਂ। ਕਰਮਪਾਲ ਨੂੰ ਘਰ ਨਾਲੋਂ ਜ਼ਿਆਦਾ ਖੇਤ ਰਹਿਣਾ ਪਸੰਦ ਸੀ, ਉਹ ਵੀ ਇੱਕ ਸ਼ਰਨੀ ਕਰਕੇ। ਉਸ ਨੂੰ ਹਮੇਸ਼ਾ ਹੀ ਇਹ ਲੱਗਿਆ ਰਹਿੰਦਾ ਕਿ ਕਿਤੇ ਸ਼ਰਨੀ ਖੇਤ ਆ ਕੇ ਮੁੜ ਹੀ ਨਾ ਜਾਵੇ ਤੇ ਉਹ ਉਸ ਨੂੰ ਦੇਖੇ ਬਿਨਾਂ ਰਹਿ ਜਾਵੇ। ਉਸ ਨੂੰ ਦੇਖਣ ਦੀ ਤਲਬ ਇੰਨੀ ਸੀ ਕਿ ਉਹ ਬਹੁਤ ਵਾਰ ਤਾਂ ਉਹ ਦੁਪਹਿਰ ਦੀ ਰੋਟੀ ਖਾਣ ਘਰ ਨਾ ਜਾਂਦਾ।
ਉਸ ਦੇ ਪੱਕੇ ਬੇਲੀ ਧਰਮਾ ਤੇ ਕ੍ਰਿਸ਼ਨਾ ਉਸ ਦੇ ਕੋਲ ਬੰਬੀ 'ਤੇ ਹੀ ਪਏ ਰਹਿੰਦੇ। ਉਹ ਦਿਨ ਭਰ ਤਾਸ਼ ਕੁੱਟਦੇ, ਕਦੇ ਗੁੱਲੀ ਡੰਡਾ ਖੇਡਣ ਲੱਗ ਜਾਂਦੇ। ਬੰਬੀ ਦੇ ਪਾਣੀ ਵਿੱਚ ਨਹਾਉਂਦੇ। ਦੁਪਹਿਰ ਵੇਲੇ ਕਮਰੇ ਲਾਗੇ ਬਣੇ ਚੁੱਲ੍ਹੇ 'ਤੇ ਹੀ ਚਾਹ ਦੀ ਪਤੀਲੀ ਧਰ ਲੈਂਦੇ। ਗੁੜ, ਸੁੱਕੀ ਪੱਤੀ ਦਾ ਡੱਬਾ ਕਮਰੇ ਵਿੱਚ ਹੀ ਪਿਆ ਰਹਿੰਦਾ। ਦੁੱਧ ਦਾ ਵੀ ਡੋਲੂ ਭਰ ਕੇ ਉਹ ਘਰੋਂ ਲੈ ਆਉਂਦੇ। ਆਥਣ ਪਏ ਘਰ ਨੂੰ ਮੁੜਦੇ। ਕਰਮਪਾਲ ਦੀ ਮਾਂ ਅਕਸਰ ਉਸ ਨੂੰ ਪੁੱਛਦੀ, "ਕਰਮਿਆ, ਖੇਤ ਵਿੱਚ ਕਿਹੜੀਆਂ ਤੇਰੀਆਂ ਮੋਹਰਾਂ ਦੱਬੀਆਂ ਨੇ, ਜਿਹੜਾ ਤੂੰ ਸਾਰਾ ਦਿਨ ਉਹਨਾਂ ਦੀ ਰਾਖੀ 'ਤੇ ਬੈਠਾ ਰਹਿੰਦਾ ਏਂ?" ਕਰਮਪਾਲ ਹਮੇਸ਼ਾ ਹੱਸ ਕੇ ਟਾਲ ਦਿੰਦਾ। ਅੱਜ ਦੀ ਰਾਤ ਗਰਮੀ ਵੀ ਕਹਿਰ ਦੀ ਸੀ, ਪਰ ਕਦੇ-ਕਦੇ ਰੁਮਕਦਾ ਹਵਾ ਦਾ ਬੁੱਲਾ ਕੁਝ ਰਾਹਤ ਦੇ ਜਾਂਦਾ। ਕੋਲ ਹੀ ਵਗਦੀ ਨਹਿਰ ਦਾ ਕਲ-ਕਲ ਕਰਦਾ ਪਾਣੀ ਤੇ ਵਿੱਚ ਪੈਂਦੇ ਤਾਰਿਆਂ ਤੇ ਚੰਦ ਦਾ ਪਰਛਾਵਾਂ ਜਿਵੇਂ ਝੂਮ-ਝੂਮ ਖੇਡ ਰਹੇ ਹੋਣ। ਕਰਮਪਾਲ ਨੇ ਬਲਬ ਨੂੰ ਬੰਦ ਨਾ ਕੀਤਾ। ਉਸ ਦੇ ਚਾਨਣ ਨਾਲ ਖੇਤ ਵਿੱਚ ਦੂਰ ਤੱਕ ਕਿਸੇ ਓਪਰੇ ਡੰਗਰ-ਪਸ਼ੂ ਦੀ ਆਮਦ ਦਾ ਪਤਾ ਚੱਲ ਜਾਂਦਾ ਸੀ। ਇੱਕ ਨਹਿਰ ਕੰਢੇ ਹੋਣ ਕਰਕੇ ਸੱਪ-ਸਲੀਟਾ ਵੀ ਬਹੁਤ ਸੀ। ਗਰਮੀਆਂ ਦੇ ਦਿਨ ਸਨ ਵਿੱਚ ਉਹ ਕਿੰਨੇ ਹੀ ਸੱਪਾਂ ਨੂੰ ਨਹਿਰ ਦੀ ਪਟੜੀ ਤੋਂ ਲੰਘਦਾ ਦੇਖਦਾ। ਚਾਨਣੀ ਰਾਤ ਵਿੱਚ ਤਾਂ ਉਹ ਉਹਨਾਂ ਦੀ ਕੁੰਜ ਕਿਸੇ ਮੋਤੀ ਵਾਂਗ ਲਿਸ਼ਕਾਂ ਮਾਰਦੀ। ਕਿੰਨੇ ਹੀ ਸੱਪਾਂ ਦੇ ਜੋੜੇ ਨਹਿਰ ਦੇ ਬਣੇ ਪੁਲ ਉੱਪਰ ਦੀ ਲੰਘਦੇ ਦਿਖਦੇ। ਇਹ ਉਹੀ ਪੁਲ ਸੀ ਜਿਸ ਦੇ ਦੂਸਰੇ ਪਾਸੇ ਸ਼ਰਨੀ ਦਾ ਪਿੰਡ ਸੀ। ਅੱਜ ਕਰਮਪਾਲ ਨੂੰ ਨੀਂਦ ਨਹੀਂ ਆ ਰਹੀ ਸੀ। ਪਹਿਲਾਂ ਜਦ ਕਿਤੇ ਉਹ ਖੇਤਾਂ ਵਿੱਚ ਸੌਂਦਾ ਤਾਂ ਧਰਮਾ ਜਾਂ ਕਿਸਨਾ ਉਸ ਦੇ ਨਾਲ ਹੁੰਦੇ। ਉਹ ਅੱਧੀ ਰਾਤ ਤੱਕ ਗੱਲਾਂ ਕਰਦੇ ਰਹਿੰਦੇ। ਕਿਸਨੇ ਤੇ ਧਰਮੇ ਦੀਆਂ ਵੀ ਬੇਲਣਾਂ ਸਨ, ਜਿਹੜੀਆਂ ਉਸ ਦੇ ਪਿੰਡ ਦੀਆਂ ਹੀ ਸਨ। ਉਹ ਗਈ ਰਾਤ ਤੱਕ ਗੱਲਾਂ ਕਰਦੇ ਰਹਿੰਦੇ। ਗੱਲਾਂ ਜਿਹੜੀਆਂ ਮੁਹੱਬਤ ਤੋਂ ਸ਼ੁਰੂ ਹੁੰਦੀਆਂ ਤੇ ਇਸ਼ਕ 'ਤੇ ਆ ਕੇ ਖ਼ਤਮ ਹੋ ਜਾਂਦੀਆਂ। ਰਾਤ ਦੇ ਪਿਛਲੇ ਕੁ ਪਹਿਰ ਕਰਮਪਾਲ ਨੂੰ ਨੀਂਦ ਆਈ। ਦਿਨ ਖਾਸਾ ਚੜ੍ਹ ਆਇਆ ਸੀ, ਪਰ ਉਹ ਅਜੇ ਵੀ ਸਾਫਾ ਵਲ੍ਹੇਟ ਕੇ ਪਿਆ ਸੀ। ਦਰੱਖਤਾਂ ਦੇ ਟਾਹਣਿਆਂ ਵਿੱਚ ਦੀ ਹੋ ਕੇ ਆਉਂਦੀ ਝੀਣੀ ਜਿਹੀ ਧੁੱਪ ਉਸ ਦੇ ਮੂੰਹ 'ਤੇ ਪੈ ਰਹੀ ਸੀ। ਗਰਮੀ ਦੇ ਦਿਨ ਹੋਣ ਕਰਕੇ ਦਿਨ ਦਾ ਉਗਾਸ ਪੰਜ ਵਜੇ ਹੋਣਾ ਸ਼ੁਰੂ ਹੋ ਗਿਆ। ਕਰਮਪਾਲ ਨੇ ਹੇਠਾਂ ਉਤਰ ਕੇ ਬੰਬੀ 'ਤੇ ਮੂੰਹ ਧੋਤਾ, ਕੁਰਲੀ ਕੀਤੀ ਤੇ ਸਾਫੇ ਨਾਲ ਮੂੰਹ ਪੂੰਝਿਆ। ਆਸੇ-ਪਾਸੇ ਨਿਗਾਹ ਘੁਮਾਉਂਦਾ ਘਰ ਵੱਲ ਨੂੰ ਤੁਰ ਪਿਆ। ਚੁੱਲ੍ਹੇ ਵਿੱਚ ਪਾਥੀ ਭੰਨ ਕੇ ਪਾਉਂਦੀ ਕਰਮਪਾਲ ਦੀ ਮਾਂ ਨਿੰਦਰ ਦੀਆਂ ਅੱਖਾਂ ਵਿੱਚ ਧੂੰਏਂ ਦੇ ਛੱਲੇ ਉੱਡ-ਉੱਡ ਕੇ ਪੈ ਰਹੇ ਸਨ। ਵਿੱਚ ਦੀ ਉਸ ਨੂੰ ਸੁੱਕੀ ਖੰਘ ਛਿੜ ਪੈਂਦੀ। ਖਿਝਦੀ ਹੋਈ ਨੇ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਕਿਹਾ, "ਐਤਕੀਂ ਸਿਆਲ ਤਾਂ ਕਰਮੇ ਨੂੰ ਵਿਆਹ ਹੀ ਲੈਣਾ।"
ਹੁਣ ਤਾਂ ਉਹਦੀ ਉਮਰ ਹੋ ਗਈ, ਕਿਹੜਾ ਨਿਆਣਾ ਐ, ਘੱਟੋ-ਘੱਟ ਮੇਰੀ ਜਾਨ ਤਾਂ ਛੁੱਟੇ। ਪਿੱਛੇ ਖੜ੍ਹੇ ਕਰਮਪਾਲ ਨੇ ਮਾਂ ਦੇ ਮੋਢੇ ਨੂੰ ਹਲੂਣਿਆ। ਧੂੰਏਂ ਦੇ ਛੱਲਿਆਂ ਵਿੱਚੋਂ ਨਿੰਦਰ ਨੇ ਪਿੱਛੇ ਮੁੜ ਕੇ ਦੇਖਿਆ। ਉਸਨੇ ਕਰਮੇ ਨੂੰ ਭਰਮਾਉਣ ਲਈ ਹੋਰ ਵੀ ਜ਼ੋਰ ਦੀ ਸੁੱਕੀ ਖੰਘ ਕੀਤੀ। ਮਾਂ, ਚਾਹ ਬਣਾ ਕੇ ਫਟਾਫਟ। ਨਾਲੇ ਕਿਉਂ ਸਾਰਾ ਦਿਨ ਪਾਥੀਆਂ ਗੋਹੇ ਧੂੰਏਂ ਨਾਲ ਪੱਚਦੀ ਰਹਿੰਨੀ ਐਂ? ਸੀਤੋ ਅੰਬੋ ਨੂੰ ਰੱਖ ਲੈ ਕੰਮ ਤੇ, ਨਾਲੇ ਉਹ ਗਰੀਬਣੀ ਦਾ ਟਾਈਮ ਪਾਸ ਹੋ ਜਾਊ। ਇਹ ਨਾ ਆਖੀਂ ਵੀ ਮਾਂ ਤੈਨੂੰ ਨੂੰਹ ਦੀ ਲੋੜ ਐ। ਵੇ ਪੁੱਤ, ਕਾਹਤੋਂ ਤੂੰ ਹਰ ਰਿਸ਼ਤੇ ਨੂੰ ਨਾਂਹ-ਨੁੱਕਰ ਕਰ ਦਿੰਦਾ ਐਂ? ਦੇਖ, ਤੇਰੀ ਉਮਰ ਹੁਣ ਵਿਆਹੁਣ ਲਾਇਕ ਐ। ਥੋੜ੍ਹਾ ਕੁ ਮੈਨੂੰ ਵੀ ਆਰਾਮ ਮਿਲਜੂ ਘਰ ਦੇ ਧੰਦਾਲਾਂ ਤੋਂ। ਨਾਲੇ ਕੰਨ ਖੋਲ੍ਹ ਕੇ ਸੁਣ ਲੈ, ਐਤਕੀਂ ਜਿਹੜਾ ਵੀ ਚੰਗਾ ਰਿਸ਼ਤਾ ਆਇਆ, ਮੈਂ ਬਿਨਾਂ ਤੇਰੀ ਹਾਂ ਕਹੇ ਪੱਕਾ ਕਰ ਦਿਊਂਗੀ। ਨਿੰਦਰ ਨੇ ਕਰਮਪਾਲ ਦੇ ਮੂੰਹ ਦੇ ਹਾਵ-ਭਾਵ ਜਾਣਨੇ ਚਾਹੇ। ਕਰਮਪਾਲ ਦਾ ਮਨ ਸ਼ਰਨੀ ਦੇ ਖ਼ਿਆਲਾਂ ਸੰਗ ਉੱਡਦਾ ਖ਼ੌਰੇ ਅੰਬਰ ਦੇ ਕਿਹੜੇ ਕੋਨੇ 'ਚ ਜਾ ਪੁੱਜਾ ਸੀ। ਨਿੰਦਰ ਨੇ ਚਾਹ ਦਾ ਗਲਾਸ ਕਰਮਪਾਲ ਨੂੰ ਫੜਾਇਆ। ਯਾਦਾਂ ਦੇ ਤੰਦਾਂ 'ਚ ਉਲਝਿਆ ਤਪਦੀ ਚਾਹ ਜੀਭ 'ਤੇ ਧਰੀ ਤਾਂ ਇੱਕੋ ਝਟਕੇ ਗਲਾਸ ਹੇਠਾਂ ਖਿੱਚ ਲਿਆ। ਬੜੀ ਤੱਤੀ ਹੈ ਸਹੁਰੇ ਮੇਰੇ ਦੀ, ਜੀਭ ਸਾੜਤੀ। ਸਹੁਰੇ। ਮਾਂ ਕੋਲ ਗੱਲਾਂ ਗੱਲ ਕਰਾਂ ਸ਼ਰਨੀ ਬਾਰੇ? ਆਖ਼ਰੀ ਗੱਲ ਉਸਨੇ ਹੌਲੀ ਜਿਹੀ ਆਖੀ। ਕਰਮਪਾਲ ਨੇ ਘਰ ਵਿੱਚ ਸਾਰੇ ਪਾਸੇ ਨਿਗਾਹ ਮਾਰੀ। ਚੁਬਾਰੇ ਵੱਲ ਤੱਕਿਆ। ਗੋਲੇ ਕਬੂਤਰਾਂ ਦਾ ਇੱਕ ਜੋੜਾ ਚਹਿਲ-ਮੋਹਲ ਕਰ ਰਿਹਾ ਸੀ। ਕਰਮਪਾਲ ਨੂੰ ਕਬੂਤਰ ਰੱਖਣ ਦਾ ਬੜਾ ਸ਼ੌਕ ਸੀ। ਉਸਨੇ ਡੇਢ ਕੁ ਸਾਲ ਪਹਿਲਾਂ ਹੀ ਨਾਲ ਦੇ ਪਿੰਡੋਂ ਚਾਰ ਚੀਨੇ ਕਬੂਤਰ ਲਿਆਂਦੇ ਸਨ। ਉਹ ਉਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖੇ ਬਦਾਮ ਖੁਆਉਂਦਾ। ਸਵੇਰ ਵੇਲੇ ਛਤਰੀ 'ਤੇ ਬਿਠਾ ਦਿੰਦਾ। ਪਹਿਲਾਂ-ਪਹਿਲ ਉਸਨੇ ਉਹਨਾਂ ਦੇ ਖੰਭ ਕੁਤਰ ਛੱਡੇ। ਉਸਨੂੰ ਡਰ ਸੀ ਕਿ ਕਿਤੇ ਉਹ ਉੱਡ ਕੇ ਆਪਣੇ ਪੁਰਾਣੇ ਟਿਕਾਣੇ 'ਤੇ ਨਾ ਚਲੇ ਜਾਣ। ਫਿਰ ਹੌਲੀ-ਹੌਲੀ ਜਦੋਂ ਉਹ ਛਤਰੀ 'ਤੇ ਬਹਿਣਾ ਗਿੱਝ ਗਏ ਤੇ ਅੰਬਰ 'ਤੇ ਉਡਾਰੀ ਮਾਰਦੇ ਫੇਰ ਉਸਦੀ ਛਤਰੀ 'ਤੇ ਆ ਕੇ ਬਹਿੰਦੇ ਤਾਂ ਉਸਨੂੰ ਤਸੱਲੀ ਹੋ ਗਈ ਕਿ ਉਹ ਹੁਣ ਕਿਸੇ ਕਿਤੇ ਹੋਰ ਨਹੀਂ ਜਾਣਗੇ। ਉਹ ਕਦੇ-ਕਦੇ ਸਵੇਰ ਵੇਲੇ ਹੀ ਉਹਨਾਂ ਨੂੰ ਉਡਾ ਛੱਡਦਾ। ਜਦੋਂ ਉਹਨਾਂ ਨੂੰ ਭੁੱਖ-ਪਿਆਸ ਲੱਗਦੀ ਤਾਂ ਉਹ ਖ਼ੁਦ ਹੀ ਹੇਠਾਂ ਉਤਰ ਆਉਂਦੇ। ਇਹਨਾਂ ਕਬੂਤਰਾਂ ਦੀ ਬਦੌਲਤ ਹੀ ਉਸਨੇ ਪਹਿਲੀ ਵਾਰੀ ਸ਼ਰਨੀ ਨੂੰ ਦੇਖਿਆ ਸੀ। ਉਹ ਪਹਿਲੀ ਵਾਰ ਕਬੂਤਰਾਂ ਦੀ ਬਾਜ਼ੀ 'ਤੇ ਸ਼ਰਨੀ ਕੇ ਪਿੰਡ ਗਿਆ ਸੀ। ਉੱਥੇ ਸ਼ਰਨੀ ਦੇ ਭਰਾ ਨਾਲ ਵੀ ਉਸਦਾ ਮੇਲ ਹੋਇਆ ਸੀ।
ਉਹ ਬਾਜ਼ੀ ਸ਼ਰਨੀ ਦਾ ਭਰਾ ਦੇ ਕਬੂਤਰਾਂ ਨੇ ਜਿੱਤੀ ਸੀ। ਬੱਸ ਉਸ ਦਿਨ ਕਰਮਪਾਲ ਉਸ ਦੇ ਨਾਲ ਉਸ ਦੇ ਕਬੂਤਰ ਦੇਖਣ ਉਹਨਾਂ ਦੇ ਘਰੇ ਗਿਆ। ਸਧਾਰਨ ਜਿਹੇ ਸੂਟ ਵਿੱਚ ਚੁੱਲ੍ਹੇ-ਚੌਂਕੇ 'ਤੇ ਫਿਰਦੀ ਸ਼ਰਨੀ ਉਸ ਨੂੰ ਬੜੀ ਪਿਆਰੀ ਲੱਗੀ। ਦੋਨਾਂ ਨੇ ਸਰਚਰੀ ਜਿਹਾ ਇੱਕ ਦੂਜੇ ਨੂੰ ਤੱਕਿਆ। ਉਹ ਪਹਿਲੀ ਤੱਕਣੀ ਕਰਮਪਾਲ ਲਈ ਕਿਸੇ ਤਿਲਿਸਮ ਤੋਂ ਘੱਟ ਨਹੀਂ ਸੀ। ਉਹ ਹੁਣ ਕਈ ਵਾਰ ਸ਼ਰਨੀ ਦੇ ਭਰਾ ਕੋਲ ਕਬੂਤਰਾਂ ਦੇ ਆਨੇ-ਬਹਾਨੇ ਗੇੜਾ ਮਾਰਦਾ। ਸ਼ਰਨੀ ਦਾ ਭਰਾ ਪ੍ਰਤਾਪ ਵੀ ਕਬੂਤਰਾਂ ਦਾ ਪੂਰਾ ਸ਼ੌਕੀਨ ਸੀ। ਉਸ ਨੂੰ ਇਹੋ ਜਿਹੇ ਬੰਦੇ ਹੀ ਚੰਗੇ ਲੱਗਦੇ, ਜਿਹੜੇ ਕਬੂਤਰਾਂ ਬਾਰੇ ਉਸ ਕੋਲੋਂ ਸਲਾਹਾਂ ਲੈਂਦੇ ਸੀ। ਹੁਣ ਕਈ ਵਾਰ ਉਹ ਖੇਤ ਬੰਨੇ ਇੱਕ ਦੂਜੇ ਨੂੰ ਤੱਕਦੇ। ਦੋਨਾਂ ਨੂੰ ਇੱਕ ਦੂਜੇ ਨਾਲ ਇਸ਼ਕ ਜਿਹਾ ਮਹਿਸੂਸ ਹੋਣ ਲੱਗਿਆ। ਕਰਮਪਾਲ ਨੇ ਇੱਕ ਦਿਨ ਖੇਤ ਆਈ ਸ਼ਰਨੀ ਕੋਲ ਸਭ ਤੋਂ ਅੱਖ ਬਚਾ ਕੇ ਆਪਣੇ ਦਿਲ ਦੀ ਗੱਲ ਆਖ ਛੱਡੀ। ਬੱਸ ਉਸ ਦਿਨ ਤੋਂ ਬਾਅਦ ਉਹਨਾਂ ਦੇ ਵਿਚਕਾਰ ਮੁਹੱਬਤ ਦੀ ਕਰੂੰਬਲ ਫਟਣ ਲੱਗੀ। ਮੁਹੱਬਤ ਅਜਿਹੀ ਕਿ ਇੱਕ ਦੂਜੇ ਬਾਰੇ ਕੋਈ ਵੀ ਚੰਗਾ-ਮਾੜਾ ਪੱਖ ਵੀ ਜਾਣਨਾ ਜ਼ਰੂਰੀ ਨਾ ਸਮਝਿਆ। ਖੈਰ, ਮੁਹੱਬਤ ਵਿੱਚ ਸਭ ਕੁਝ ਹੀ ਚੰਗਾ ਲੱਗਦਾ ਹੈ। ਇੱਕ ਲੰਮੀ ਸੋਚ ਵਿੱਚੋਂ ਜਾਗ ਕੇ ਕਰਮਪਾਲ ਨੇ ਮਾਂ ਨੂੰ ਪੁੱਛਿਆ, "ਬਾਪੂ ਨਹੀਂ ਦੀਂਹਦਾ?" "ਨੰਬਰਦਾਰ ਦੇ ਘਰ ਗਿਆ, ਸ਼ਾਮਲਾਤ ਆਲੀ ਪੈਲੀ ਬਾਰੇ ਕੋਈ ਗੱਲ ਕਰਨੀ ਸੀ। ਆਂਹਦਾ ਸੀ, ਐਤਕੀਂ ਸ਼ਾਮਲਾਤ ਆਲੀ ਪੈਲੀ ਆਪਾਂ ਵਾਹ ਲਈਏ।" ਨਿੰਦਰ ਪਸ਼ੂਆਂ ਵੱਲ ਹੋ ਗਈ। ਕਰਮਪਾਲ ਚੁਬਾਰੇ ਚੜ੍ਹ ਗਿਆ। ਛੱਤ ਉੱਪਰ ਦੀ ਬਣਾਇਆ ਕਬੂਤਰਾਂ ਦਾ ਖੁੱਡਾ ਖੋਲ੍ਹਿਆ। ਚਾਰੋਂ ਕਬੂਤਰਾਂ ਨੂੰ ਬਾਹਰ ਕੱਢ ਕੇ ਦਾਣੇ ਤੇ ਰਾਤ ਦੇ ਭਿੱਜੇ ਹੋਏ ਬਦਾਮ ਬਰੀਕ ਕਰਕੇ ਪਾਏ। ਉਹਨਾਂ ਦੀਆਂ ਚੁੰਝਾਂ ਨੂੰ ਤੇ ਸਿਰ ਨੂੰ ਸਹਿਲਾਉਣ ਲੱਗਾ। ਫਿਰ ਇੱਕ-ਇੱਕ ਕਰਕੇ ਸਭ ਨੂੰ ਅੰਬਰ ਵੱਲ ਉਡਾ ਦਿੱਤਾ। ਛਤਰੀ ਨੂੰ ਸਾਫ਼ ਕਰਕੇ ਉੱਚੀ ਕਰਕੇ ਟੰਗ ਦਿੱਤਾ। ਸੂਰਜ ਦੀ ਤੇਜ਼ ਰੌਸ਼ਨੀ ਨਾਲ ਉਸ ਦੀਆਂ ਅੱਖਾਂ ਚੁੰਧਲਿਆ ਗਈਆਂ, ਪਰ ਉਹ ਬਹੁਤ ਖੁਸ਼ ਸੀ ਕਿ ਉਸ ਦੇ ਕਬੂਤਰ ਬਹੁਤ ਉੱਚੀ ਉਡਾਰੀ ਮਾਰ ਰਹੇ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।